ਜੋ ਬੋਲੇ ਸੋ ਨਿਰਭੈ। ਵਾਲਮੀਕ ਮਹਾਰਾਜ ਕੀ ਜੈ।
ਸ਼ੇਖਰ ਜੀ, ਮੈਂ ਭੂਤਨਪੁਰੇ ਵਾਸੀ, ਗਲੀ ਨੰਬਰ 4 ਦਾ ਰਹਿਣ ਵਾਲਾ।
ਹਾਂਜੀ, ਕੀ ਗੱਲ ਹੋਈ ਭਾਜੀ?
ਭਾਜੀ, ਇਸ ਤਰ੍ਹਾਂ ਹੀ ਗੱਲ ਕੀ ਹੈਗੀ, ਇਸ ਤਰ੍ਹਾਂ ਹੈਗਾ ਸ਼ਰਾਬ ਸ਼ਰੂਬ ਪੀਂਦੇ ਬਾਹਰ ਤੇ ਇਸ ਤਰ੍ਹਾਂ ਆਪਾਂ ਸਾਰੇ ਹੈਗੇ ਬਾਹਰ ਸੁੱਤੇ ਪਏ ਤੇ ਅੰਦਰ ਬਾਹਰ ਆਏ ਤੇ ਇਸ ਤਰ੍ਹਾਂ ਹੀ ਛਡਾਉਣ ਦੇ ਚੱਕਰ 'ਚ ਉਹਨਾਂ ਨੇ ਨਾਮ ਲਿਖਾ ਤਾ ਮੇਰਾ।
ਕੀ ਮੰਗ ਕੀ ਕਰਦੇ ਭਾਜੀ?
ਮੰਗ ਕੀ ਭਾਜੀ, ਮੇਰਾ ਫਿਊਚਰ ਖਰਾਬ ਹੋਇਆ ਨੇ, ਮੇਰਾ ਨਜਾਇਜ਼ 'ਚ ਨਾਮ ਲਾਤਾ ਇਹਨਾਂ ਨੇ।
ਕੀ ਪੁਲਿਸ ਪ੍ਰਸ਼ਾਸਨ ਕੀ ਆਸ਼ਵਾਸਨ ਦਵਾਇਆ ਜੀ ਤੁਹਾਨੂੰ?
ਭਾਜੀ, ਹੁਣ ਉਹਨਾਂ ਨੇ ਤਾਂ ਕਿਹਾ ਕਿ ਚਲੋ ਤੁਹਾਡਾ ਕੁਛ ਨਹੀਂ, ਨਾਮ ਨੂਮ ਨਹੀਂ ਆਏਗਾ ਤੇ ਪਰ ਫਿਊਚਰ ਨਾ ਖਰਾਬ ਹੋਵੇ।
ਮਾਮਲਾ
ਸਰ, ਮੇਰਾ ਨਾਮ ਸਮਨਦੀਪ ਹੈ ਜੀ। ਮੈਂ ਭੂਤਨਪੁਰਾ ਗਲੀ ਨੰਬਰ 4 ਦਾ ਰਹਿਣ ਵਾਲਾ ਹਾਂ।
ਹਾਂਜੀ, ਕੀ ਗੱਲ ਹੋਈ ਭਾਜੀ?
ਆ ਕੁਛ ਦਿਨਾਂ ਤੋਂ ਸਾਡੇ ਗੁਆਂਢ ਲੜਾਈ ਹੋ ਗਈ ਹੈ ਜੀ। ਉਹ ਲੜਾਈ ਦਾ ਚੱਕਰ ਇਹ ਹੈ ਕਿ ਅਸੀਂ ਲੜਾਈ ਕਿਸੇ ਦੀ, ਮੇਰੇ ਭਰਾ ਚਾਚੇ ਦੇ ਬੇਟੇ ਦੀ, ਅਸੀਂ ਛਡਾਣ ਗਏ ਹਾਂ ਤਾਂ ਛਡਾਣ ਦੇ ਵਿੱਚ ਹੀ ਮੇਰੇ ਬੇਟੇ ਨੂੰ ਔਰ ਮੇਰਾ ਨਾਂ ਲਿਖਵਾ ਦਿੱਤਾ ਉਹਨਾਂ। ਔਰ ਸਾਡੇ ਨਾਲ ਰੰਜਿਸ਼ ਇਸ ਕਰਕੇ ਰੱਖਦੇ ਨੇ, ਇੱਕ ਤਾਂ ਸਾਡੀ ਕੰਧ ਦੇ ਉੱਪਰ ਉਹਨਾਂ ਬਾਥਰੂਮ ਬਣਾਇਆ, ਇੱਕ ਸਾਡੇ ਦਰਵਾਜ਼ੇ ਅੱਗੇ ਬੈਠ ਕੇ ਉਹ ਦਾਰੂ ਪੀਂਦੇ, ਸ਼ਰਾਬਾਂ ਪੀਂਦੇ, ਨਸ਼ੇ ਕਰਦੇ ਤੇ ਨਾਲ ਹੋਰ ਵੀ ਬਾਹਰੋਂ ਮੁੰਡੇ ਲਿਆ ਕੇ ਤੇ ਬਿਠਾ ਲੈਂਦੇ ਆ। ਅਸੀਂ ਡੱਕਦੇ ਆ, ਉਹ ਸਾਨੂੰ ਇਸੇ ਚੱਕਰ, ਇਸੇ ਰੰਜਿਸ਼ ਵਿੱਚ ਸਾਨੂੰ ਦੋਵਾਂ ਪਿਓ ਪੁੱਤਰਾਂ ਦਾ ਨਾਂ ਲਿਖਵਾ ਦਿੱਤਾ ਜੀ।
ਅੱਜ ਤੁਸੀਂ ਇੱਥੇ ਅਫਸਰ ਕਮਿਸ਼ਨਰ ਸਾਹਿਬ ਕੋਲ ਕੀ ਆਸ਼ਵਾਸਨ ਦਵਾਇਆ ਜੀ ਤੁਹਾਨੂੰ?
ਉਹਨਾਂ ਕਿਹਾ ਜੀ ਪੂਰੀ ਤੁਹਾਡਾ ਇਨਸਾਫ ਹੋਏਗਾ ਜੀ।
ਕਿੰਨੀ ਤਰੀਕ ਦਾ ਵਾਕਿਆ ਜੀ ਇਹ?
ਇਹ ਸਰ 31 ਤਰੀਕ ਦਾ ਜੀ।
ਹੁਣ ਕੀ ਮੰਗ ਕੀ ਕਰਦੇ ਭਾਜੀ?
ਮੰਗ ਇਨਸਾਫ ਦੀ ਮੰਗ ਕਰਦੇ ਆ ਜੀ ਆਪਾਂ, ਬਸ ਇਨਸਾਫ ਚਾਹੀਦਾ ਬਸ।
ਪਹੁੰਚੇ ਹੋ, ਕੀ ਮਾਮਲਾ ਸਾਰਾ ਦੱਸੋ।
ਜੈ ਵਾਲਮੀਕੀ ਜੀ, ਮੈਂ ਲੱਕੀ ਵੈਦ, ਪੰਜਾਬ ਪ੍ਰਧਾਨ ਭਗਵਾਨ ਵਾਲਮੀਕੀ ਵੀਰ ਸੈਨਾ। ਮਸਲਾ ਜੀ ਭੂਤਨਪੁਰਾ ਪਿੱਛੇ ਨਾ 31/7 ਨੂੰ ਜਿਹੜਾ ਕਿ ਝਗੜਾ ਹੋਇਆ ਸੀਗਾ, ਉਹ ਝਗੜਾ ਹੋਇਆ ਸੀਗਾ ਜੀ, ਇਹ ਸਮਨਦੀਪ ਜੀ ਇਹਨਾਂ ਦੇ ਬ੍ਰਦਰ ਦੇ ਨਾਲ ਇਹਨਾਂ ਦੇ ਗਵਾਂਢੀ ਨਾਲ ਝਗੜਾ ਹੋਇਆ ਸੀਗਾ, ਜੋ ਕਿ ਨਸ਼ੇੜੀ ਹੈ। ਉਹ ਕਾਰਨ ਬੇਸਿਕਲੀ ਕਾਰਨ ਇਹ ਸੀਗਾ ਕਿ ਵੀ ਉਹ ਨਸ਼ੇ ਦਾ ਆਦੀ ਆ ਔਰ ਰਸਤੇ ਦੇ ਵਿੱਚ ਹੀ ਉਹ ਮੰਜੀ ਡਾਹ ਕੇ ਸ਼ਰਾਬ ਪਾਣੀ ਪੀਂਦਾ ਵਾ ਔਰ ਆਉਂਦੇ ਜਾਂਦੇ ਜਿਹੜੀਆਂ ਮਾਵਾਂ ਭੈਣਾਂ ਉੱਥੇ ਸਾਰੀਆਂ ਧੀਆਂ ਭੈਣਾਂ ਰਹਿੰਦੀਆਂ ਵਾ, ਉਹਨਾਂ ਬਾਰੇ ਵੀ ਉਹ ਗਲਤ ਸ਼ਬਦ ਜਿਹੜੀ ਹੈ ਗਾਲਾਂ ਮੰਦਾ ਕੱਢਦਾ ਸੀਗਾ। ਕਿਉਂਕਿ ਇਹ ਇੱਕ ਕੰਮਕਾਰ ਵਾਲੇ ਲੋਕ ਆ, ਮੁੰਡਾ ਪੀਸੀਐਸ ਕਰਦਾ ਪਿਆ ਜੀ, ਸਟੂਡੈਂਟ ਆ ਜੀ ਮੁੰਡਾ। ਔਰ ਜਦੋਂ ਇਸ ਵੇਲੇ ਇਹਨਾਂ ਨੇ ਰੋਕਿਆ ਉਹਨੂੰ ਤੇ ਫਿਰ ਉਹਨੇ ਗਾਲੀ ਗਲੋਚ ਕਰਨੇ ਸ਼ੁਰੂ ਕਰਤਾ। ਔਰ ਦੂਸਰਾ ਜਿਹੜਾ ਕਾਰਨ ਹੈਗਾ ਵਾ ਕਿ ਵੀ ਇਹਨਾਂ ਦੇ ਬਾਥਰੂਮ ਦੇ, ਇਹਨਾਂ ਦਾ ਜਿਹੜਾ ਛੱਤ ਹੈਗੀ ਆ, ਉੱਤੇ ਉਹਨੇ ਸਾਂਝੇ ਪਰਦੇ ਦੇ ਉੱਪਰ ਇੱਕ ਬਾਥਰੂਮ ਬਣਾਇਆ ਹੋਇਆ ਵਾ ਔਰ ਆਹ ਲਗਾਤਾਰ ਉਹਦੀ ਜਿਹੜੀ ਸਲਾਬ ਜਿਹੜੀ ਆ ਇਹਨਾਂ ਦੇ ਕਮਰਿਆਂ ਵਿੱਚ ਆ ਰਹੀ ਆ। ਔਰ ਜਦੋਂ ਇਸ ਵਿਚਾਰੇ ਡਰ ਲੜਾਈ ਝਗੜੇ ਤੋਂ, ਕਿਉਂਕਿ ਇਹ ਇੱਕ ਸ਼ਰੀਫ ਘਰ ਦੇ ਲੋਕ ਹੈਗੇ ਆ, ਉਹ ਲੜਾਈ ਝਗੜੇ ਦੇ ਡਰ ਕਰਕੇ ਵਿਚਾਰੇ ਨੂੰ ਕਦੀ ਕਿਹਾ ਹੀ ਨਹੀਂ ਸੀਗਾ। ਉਸ ਦਿਨ ਜਿਹੜੀ ਇਹਨਾਂ ਦੀ ਮਾੜੀ ਮੋਟੀ ਕਿਹਾ ਸੁਣੀ ਹੋ ਗਈ ਇਹਨਾਂ ਦੇ ਬ੍ਰਦਰ ਦੀ, ਵਿਜੇ ਕੁਮਾਰ ਜਿਹੜਾ ਵਾ, ਉਹਦੀ ਉਹਨਾਂ ਕਿਹਾ ਸੁਣੀ ਹੋ ਗਈ, ਜਿਹੜੇ ਤੋਂ ਉਹਨਾਂ ਨੇ ਬਾਹਰੋਂ ਲੜਕੇ ਬੁਲਾ ਕੇ ਜਿਹੜੀ ਇੱਟ ਰੋੜਾ ਚੱਲਿਆ ਵਾ, ਦੋਨੇ ਪਾਸੋਂ ਇੱਟ ਰੋੜਾ ਚੱਲਿਆ ਵਾ।
ਔਰ ਇਹਨਾਂ ਦਾ ਤਾਂ ਬਨੇਰੇ ਦੇ ਵੀ ਤੋੜ ਭੰਨ ਕਰ ਦਿੱਤੀ ਹੈ। ਔਰ ਹੁਣ ਕੀ ਆ ਜੀ, ਮੁੰਡੇ ਦੇ ਵੀ ਸੱਟ ਲੱਗੀ ਹੈ, ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਬਾਂਹ ਤੇ ਮੁੰਡੇ ਦੇ ਸੱਟ ਲੱਗੀ ਆ। ਔਰ ਪੁਲਿਸ ਵੱਲੋਂ ਜਿਹੜਾ ਲਗਾਤਾਰ ਦਰਖਾਸਤ ਬਰਖਲਾਫ ਵਿਜੇ ਕੁਮਾਰ ਦੇ ਆ, ਪਰ ਲਗਾਤਾਰ ਹੀ ਇਹ ਮੁੰਡਾ ਜਿਹੜਾ ਆਪਣੀ ਪੀਸੀਐਸ ਦੀ ਤਿਆਰੀ ਕਰਦਾ ਵਾ, ਇਹਨੂੰ ਮੈਂਟਲੀ ਇੰਨਾ ਹਰਾਸ ਕੀਤਾ ਜਾ ਰਿਹਾ ਪੁਲਿਸ ਵੱਲੋਂ, ਇਹਦੇ ਫਾਦਰ ਨੂੰ, ਇਹਦੇ ਮਦਰ ਨੂੰ। ਰਾਤੀ ਵੀ ਪੁਲਿਸ ਆ ਜਾਂਦੀ ਹੈ, ਦਿਨੇ ਵੀ ਆ ਜਾਂਦੀ ਹੈ। ਬਾਰ-ਬਾਰ ਇਹਨਾਂ ਵੱਲੋਂ ਜਿਹੜਾ ਰਾਜੀਨਾਮੇ ਦੀ ਵੀ ਗੱਲ ਕੀਤੀ ਜਾ ਰਹੀ ਹੈ, ਪਰ ਉਹ ਜਿਹੜਾ ਵਾ ਪੈਸਿਆਂ ਦੇ ਲਾਲਚ ਕਰਕੇ ਜਾਂ ਜਿੱਦਾਂ ਵੀ ਆ, ਵਨ ਸਾਈਡਡ ਜਿਹੜਾ ਵਾ ਪੁਲਿਸ ਜਿਹੜਾ ਵਾ ਕਿ ਇੱਕ ਕਾਰਵਾਈ ਕਰਦੀ ਪਈ ਹੈ। ਸੇਮ ਡੇ ਦੋਨਾਂ ਵੱਲੋਂ ਦਰਖਾਸਤ ਗਈ ਆ, ਦੋਨਾਂ ਦਾ ਸੇਮ ਨੁਕਸਾਨ ਹੋਇਆ ਵਾ ਔਰ ਦੋਨਾਂ ਦੇ ਸੱਟਾਂ ਲੱਗੀਆਂ ਵਾ। ਅਸੀਂ ਅੱਜ ਏਡੀਸੀਪੀ ਹੈੱਡਕੁਆਟਰ ਸਾਹਿਬ ਕੋਲ ਅੱਜ ਮਿਲੇ ਆ ਜੀ, ਉਹਨਾਂ ਕੋਲ ਦਰਖਾਸਤ ਦਿੱਤੀ ਆ ਜੀ। ਉਹਨਾਂ ਨੂੰ ਕਿਹਾ ਜੀ ਅਸੀਂ ਕਿ ਇਸ ਚੀਜ਼ ਨੂੰ ਅੱਛੀ ਤਰ੍ਹਾਂ ਵੈਰੀਫਾਈ ਕੀਤਾ ਜਾਵੇ, ਕਿਉਂਕਿ ਜਿਹੜਾ ਲੋਕਲ ਪੁਲਿਸ ਸਟੇਸ਼ਨ ਹੈਗਾ ਉਹਦੇ ਵੱਲੋਂ ਜਿਹੜਾ ਕਿ ਵਨ ਸਾਈਡਡ ਕਾਰਵਾਈ ਕਰਕੇ ਇੱਕ ਸ਼ਰੀਫ ਪਰਿਵਾਰ ਨੂੰ ਜਿਹੜਾ ਕਿ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਵਾ ਔਰ ਇੱਕ ਨਸ਼ੇੜੀ ਜਿਹੜਾ ਵਾ ਉਹਨੂੰ ਸਪੋਰਟ ਕੀਤੀ ਜਾ ਰਹੀ ਹੈ, ਇੱਕ ਜਿਹੜਾ ਸਟੂਡੈਂਟ ਹੈਗਾ ਵਾ ਉਹਦਾ ਭਵਿੱਖ ਜਿਹੜਾ ਖਰਾਬ ਕੀਤਾ ਜਾ ਰਿਹਾ ਵਾ। ਔਰ ਇਸ ਸੰਬੰਧ ਦੇ ਵਿੱਚ ਜੇਕਰ ਪ੍ਰਸ਼ਾਸਨ ਨੇ ਕਾਰਵਾਈ ਨਾ ਕੀਤੀ ਤੇ ਸਮੂਹ ਵਾਲਮੀਕੀ ਜਥੇਬੰਦੀਆਂ ਵਰਗੂ ਜਿਹੜਾ ਬੀ ਬਲੋਕ ਜਿਹੜੀ ਚੌਂਕੀ ਆ ਉਹਦਾ ਘਿਰਾਵ ਕੀਤਾ ਜਾਵੇਗਾ। ਤੇ ਇੰਨਾ ਹੀ ਕਹਿੰਦਾ ਮੈਂ ਸਾਰਿਆਂ ਨੂੰ ਜੈ ਵਾਲਮੀਕੀ ਦੀ ਹਰ।